Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਦਿੱਲੀ ਵਿਧਾਨ ਸਭਾ ਦੇ ਚੋਣਾਂ ਦੇ ਨਤੀਜੇ ਆ ਚੁੱਕੇ ਨੇ ਤੇ ਬੀਜੇਪੀ ਇਸ ਵਾਰ ਜਿਹੜੀ ਆਪਣੀ ਉੱਥੇ ਸਰਕਾਰ ਬਣਾ ਚੁੱਕੀ ਹੈ ਔਰ 22 22 ਸੀਟਾਂ ਤੇ ਸਿਰਫ ਆਮ ਆਦਮੀ ਪਾਰਟੀ ਸਿਮਟ ਕੇ ਰਹਿ ਗਈ ਹੈ। ਫਿਲਹਾਲ ਜਿਹੜਾ ਕਾਂਗਰਸ ਦਾ ਕੋਈ ਖਾਤਾ ਨਹੀਂ ਖੁੱਲਿਆ ਹੈ, ਲੇਕਿਨ ਇਸ ਸਮੇਂ ਸਾਡੇ ਨਾਲ ਕਾਂਗਰਸ ਵਿਧਾਇਕ ਜਿਹੜੇ Pargat Singh ਹੋਣੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਦਿੱਲੀ ਦੇ ਰੁਝਾਨ ਆਏ ਨੇ ਸਾਹਮਣੇ, 27 ਸਾਲ ਬਾਅਦ ਬੀਜੇਪੀ ਦੀ ਸਰਕਾਰ ਬਣ ਰਹੀ ਹੈ ਉੱਥੇ ਔਰ ਜਿਹੜਾ ਪੂਰੇ ਬਹੁਮਤ ਦੇ ਨਾਲ ਆਈ ਹੈ ਇਸ ਵਾਰ ਬੀਜੇਪੀ, ਲੇਕਿਨ ਕਾਂਗਰਸ ਇੱਕ ਵੀ ਖਾਤਾ ਨਹੀਂ ਖੋਲ ਪਾਈ ਉੱਥੇ, ਆਮ ਆਦਮੀ ਪਾਰਟੀ 22 ਸੀਟਾਂ ਤੇ ਰਹਿ ਗਈ। ਕਿਵੇਂ ਦੇਖਦੇ ਹੋ?
ਦੇਖੋ, ਸਾਡੀ ਪਰਫਾਰਮੈਂਸ ਜ਼ਿਆਦਾ ਚੰਗੀ ਨਹੀਂ ਹੈ। We must admit it ਕਿ ਪਿਛਲੇ ਸਮੇਂ 'ਚ ਜੋ ਗਲਤੀਆਂ ਹੋਈਆਂ, ਔਰ ਸਾਡੀ ਸਭ ਤੋਂ ਵੱਡੀ ਗਲਤੀ ਆ ਆਮ ਆਦਮੀ ਪਾਰਟੀ ਨਾਲ ਅਲਾਇੰਸ ਕਰਨੀ ਦਿੱਲੀ ਦੇ ਵਿੱਚ, ਕਿਉਂਕਿ ਮੈਂ ਤਾਂ ਜਦੋਂ ਐਮਪੀ ਦੀਆਂ ਇਲੈਕਸ਼ਨ ਸੀ ਉਦੋਂ ਵੀ ਇਹ ਗੱਲ ਕਨਵੇ ਕੀਤੀ ਸੀ, ਬਟ ਉੱਥੇ ਦੀ ਜਿਹੜੀ ਲੀਡਰਸ਼ਿਪ ਆ ਜਾਂ ਜਿਹੜੀ ਸਾਡੀ ਹਾਈ ਕਮਾਂਡ ਆ, ਉਹਨਾਂ ਨੇ ਇਸ ਬਾਰੇ ਡਿਸੀਜਨ ਲੈਣਾ ਹੁੰਦਾ। ਲੇਕਿਨ ਐਟ the same time ਜਿਹੜਾ ਇੱਕ ਫਲਾਪ ਮਾਡਲ ਜਿਹਦੀ ਪਰਸੈਪਸ਼ਨ ਕ੍ਰੀਏਟ ਕਰਕੇ ਇਹ ਜਿਹੜੀ ਆਮ ਆਦਮੀ ਪਾਰਟੀ ਆਈ ਸੀ ਔਰ ਦਿੱਲੀ ਦੇ ਵਿੱਚ ਇੱਕ ਮਾਡਲ ਬਣਾਇਆ ਸੀ, ਲੇਕਿਨ ਉਹ ਜਿਹੜਾ ਫਲਾਪ ਮਾਡਲ ਆ ਉਹ ਅਲਟੀਮੇਟਲੀ ਹੁਣ ਲੋਕਾਂ ਦੇ ਵਿੱਚ ਜੱਗ ਜ਼ਾਹਰ ਹੋ ਗਿਆ। ਔਰ ਮੈਨੂੰ ਲੱਗਦਾ ਕਿ ਉਹਨਾਂ ਦਾ ਜਿਹੜਾ ਇਹ ਫਲਾਪ ਮਾਡਲ ਹੈਗਾ ਉਹ ਪੰਜਾਬ ਦੇ ਲੋਕਾਂ ਨੇ ਔਰ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ ਹੈ।
J&K ਦੇ ਜਿਹੜੇ ਸੀਐਮ ਨੇ ਅਮਰ ਅਬਦੁੱਲਾ, ਉਹਨਾਂ ਵੱਲੋਂ ਇਹ ਕਹਿਣਾ ਹੈ ਕਿ ਜਿਹੜਾ ਇਹ ਨੁਕਸਾਨ ਇਸ ਕਰਕੇ ਹੋਇਆ ਕਿ ਜਿਹੜੀ ਆਪਸੀ ਲੜਾਈ ਆਪ ਤੇ ਕਾਂਗਰਸ ਦੀ ਹੋਈ ਹੈ, ਉਹਦਾ ਫਾਇਦਾ ਬੀਜੇਪੀ ਨੂੰ ਹੋਇਆ ਸਿੱਧਾ ਹੀ।
ਨਹੀਂ, ਦੇਖੋ, ਉਹਨਾਂ ਦੀ ਆਪਣੀ ਇੱਕ ਪੋਲਿਟਿਕਸ ਹੈਗੀ ਆ, ਉਹ ਆਪਣੀ ਜਗ੍ਹਾ ਠੀਕ ਕਹਿੰਦੇ ਹੋਣਗੇ, ਲੇਕਿਨ ਜਦੋਂ ਵੀ ਇਦਾਂ ਦੀਆਂ ਨੈਸ਼ਨਲ ਪਾਰਟੀਆਂ, ਜਿਹੜੀਆਂ ਵੱਡੀਆਂ ਪਾਰਟੀਆਂ, ਉਹ ਆਪਣਾ ਬੇਸ ਮਜ਼ਬੂਤ ਕਰਦੀਆਂ ਤਾਂ ਨੈਚੁਰਲੀ ਆ। ਪਰ ਉਹ ਮੈਨੂੰ ਲੱਗਦਾ ਰਾਹੁਲ ਗਾਂਧੀ ਬਹੁਤ ਕਲੀਅਰ ਹੈਗੇ ਆ ਕਿ ਉਹ ਇਹੋ ਜਿਹਾ ਫਲਾਪ ਮਾਡਲ ਹਿੰਦੁਸਤਾਨ ਨੂੰ ਹੋਰ ਨਹੀਂ ਦੇਣਾ ਚਾਹੁੰਦੇ, ਕਿਉਂਕਿ ਬੀਜੇਪੀ ਇੱਕ ਆਲਰੇਡੀ ਫਲਾਪ ਮਾਡਲ ਜਿਹੜਾ ਉਹ ਦੇ ਚੁੱਕੀ ਆ, ਲੇਕਿਨ ਇਹੋ ਜਿਹਾ ਹੋਰ ਫਲਾਪ ਮਾਡਲ ਜਿਹੜਾ ਉਹ ਹਿੰਦੁਸਤਾਨ ਨੂੰ ਨਹੀਂ ਦੇਣਾ ਚਾਹੁੰਦੇ।
ਲੇਕਿਨ ਬੀਜੇਪੀ ਰਾਹੁਲ ਗਾਂਧੀ ਨੂੰ ਲੈ ਕੇ ਕਈ ਤਰ੍ਹਾਂ ਦੇ ਜਿਹੜੇ ਤੰਜ ਕੱਸਦੀ ਵੀ ਨਜ਼ਰ ਆਈ ਹੈ। ਉਹ ਕਹਿ ਰਹੇ ਵਿਰੋਧੀ ਧਿਰ ਦਾ ਨੇਤਾ ਤਾਂ ਕਹਿੰਦੇ, ਲੇਕਿਨ ਲੋਕ ਹਜੇ ਵੀ ਜਿਹੜਾ ਪਸੰਦ ਨਹੀਂ ਕਰ ਰਹੇ ਕਾਂਗਰਸ ਨੂੰ ਨਾ ਉਹਨਾਂ ਨੂੰ।
ਦੇਖੋ, ਉਹ ਠੀਕ ਹੈ ਉਹਨਾਂ ਦੀ, ਕਿਉਂਕਿ ਜਦੋਂ ਕੋਈ ਜਿੱਤਦਾ ਹੁੰਦਾ ਨਾ, ਉਹ ਕਈ ਵਾਰੀ ਨਿਕੰਮੀ ਚੀਜ਼ ਵੀ ਬੜੀ ਚੰਗੀ ਲੱਗਣ ਲੱਗ ਪੈਂਦੀ ਹੁੰਦੀ ਹੈ। ਇਹ ਹਿਊਮਨ ਸਾਈਕੀ ਆ। ਲੇਕਿਨ ਐਟ the same time ਜਿੱਥੇ ਰਾਹੁਲ ਗਾਂਧੀ ਗੱਲ ਕਰ ਰਿਹਾ, ਜਿੱਥੇ ਖੜਿਆ, ਕਿਉਂਕਿ ਇਸ ਦੇਸ਼ ਦੀ ਬਿਊਟੀ ਇਹ ਆ ਕਿ ਇਹ ਅਲੱਗ-ਅਲੱਗ ਭਾਸ਼ਾਵਾਂ ਦਾ, ਅਲੱਗ-ਅਲੱਗ ਪਹਿਰਾਵੇ ਦਾ, ਅਲੱਗ-ਅਲੱਗ ਜਾਤਾਂ ਦਾ, ਅਲੱਗ-ਅਲੱਗ ਧਰਮਾਂ ਦਾ ਇਹ ਇੱਕ ਗੁਲਦਸਤਾ ਹੈਗਾ ਜਿਹੜਾ ਬੀਜੇਪੀ ਤੋੜਨਾ ਚਾਹੁੰਦੀ। ਔਰ ਬੀਜੇਪੀ ਠੀਕ ਆ ਇਹਦੇ ਵਿੱਚ ਸਕਸੈਸਫੁਲ ਵੀ, ਉਹਦੇ ਵਿੱਚ ਪਿੱਛੇ ਹੋਰ ਕਈ ਸਟੋਰੀਜ਼ ਹੈਗੀਆਂ, but at the same time ਇਹ ਦੇਸ਼ ਜਿਹੜਾ ਆ, ਔਰ ਜੋ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਨੇ ਹਿੰਦੁਸਤਾਨ ਦੇ ਜਿਹੜੇ ਇਮੀਗ੍ਰੈਂਟ ਸੀਗੇ ਜਿਹੜੇ ਇਲੀਗਲ ਤਰੀਕੇ ਨਾਲ ਗਏ ਸੀਗੇ, ਉਹਨਾਂ ਦੇ ਨਾਲ ਜੋ ਵਿਹਾਰ ਕੀਤਾ ਔਰ ਹਿੰਦੁਸਤਾਨ ਦੀ ਸਰਕਾਰ ਨੇ ਉਹਨੂੰ ਐਕਸੈਪਟ ਕੀਤਾ, ਮੈਨੂੰ ਲੱਗਦਾ ਕਿ ਉਹ ਸਾਡੀ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਬੇਇੱਜ਼ਤੀ ਔਰ ਬਦਨਾਮੀ ਹੋਈ ਆ, ਮੇਰਾ ਖਿਆਲ ਹੈ ਕਿ ਇਸ ਦਾ ਜਿਹੜਾ ਖਮਿਆਜਾ ਹੌਲੀ ਹੌਲੀ ਹਿੰਦੁਸਤਾਨ ਨੂੰ ਬਹੁਤ ਵੱਡੇ ਲੈਵਲ ਤੇ ਜਿਹੜਾ ਭੁਗਤਣਾ ਪਊ।
ਲੇਕਿਨ ਕਾਂਗਰਸ ਦੇ ਹੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਇਹ ਕਹਿਣਾ ਹੈ ਕਿ arvind kejriwal ਹੁਣ ਜਿਹੜਾ ਪੰਜਾਬ ਦੇ ਸੀਐਮ ਬਣਨ ਦੀ ਵੀ ਕੋਸ਼ਿਸ਼ ਕਰਨਗੇ। ਉਹਨਾਂ ਨੇ ਇਹ ਕਿਹਾ ਹੈਗਾ ਕਿ ਕਿਤੇ ਨਾ ਕਿਤੇ ਜਿਹੜਾ ਕਿ ਜਾਂ ਤਾਂ ਪੰਜਾਬ ਦੇ ਵਿੱਚ ਆਪਣਾ ਹੀ ਜਿਹੜਾ ਸਿੱਕਾ ਚਲਾਉਣ ਦੀ ਵੀ ਕੋਸ਼ਿਸ਼ ਕਰਨਗੇ, ਕਿਤੇ ਨਾ ਕਿਤੇ ਸੀਐਮ ਨੂੰ ਲੈ ਕੇ ਜਿਹੜਾ ਉਹਨਾਂ ਨੇ ਤੰਜ ਕੱਸਿਆ।
ਨਹੀਂ ਦੇਖੋ, ਪਹਿਲਾਂ ਵੀ ਤਾਂ ਕਿਹੜਾ ਜਿਹੜਾ ਦੇਖੋ ਭਗਵੰਤ ਮਾਨ ਸਿਰਫ ਇੱਕ ਮੁਖੌਟਾ ਹੈਗਾ, ਉਹ ਪੰਜਾਬ ਦਾ ਚੀਫ ਮਿਨਿਸਟਰ ਉਹਦੇ ਸਿਰਫ ਫੇਸ ਹੈਗਾ, ਬਾਕੀ ਉਹ ਪੰਜਾਬ ਦਾ ਚੀਫ ਮਿਨਿਸਟਰ ਨਹੀਂ ਹੈ। ਜਿਹੜੇ ਫੈਸਲੇ ਹੁੰਦੇ ਉਹ ਸਾਰੇ ਉੱਥੋਂ ਹੀ ਹੁੰਦੇ ਆ। ਤੇ ਜੇ ਕੇਜਰੀਵਾਲ ਵੀ ਆਣ ਕੇ ਜ਼ੋਰ ਅਜਮਾਇਸ਼ ਕਰ ਲਵੇ, ਕਿਉਂਕਿ ਇੰਨਾ ਰਿਜ਼ੈਂਟਮੈਂਟ ਉਹਨਾਂ ਦੇ ਐਮਐਲਏਜ਼ ਔਰ ਮਿਨਿਸਟਰਸ ਦੇ ਵਿੱਚ, ਕਿਉਂਕਿ ਅਲਟੀਮੇਟਲੀ ਨਾਨ ਪਰਫਾਰਮਰ ਹੋਣ ਕਰਕੇ, ਕਿਉਂਕਿ ਜੇ 3 ਸਾਲ ਦੇ ਵਿੱਚ ਇੱਥੇ ਪਰਫਾਰਮੈਂਸ ਹੁੰਦੀ ਤਾਂ ਸ਼ਾਇਦ ਜਿੰਨਾ ਪੰਜਾਬ ਦਾ ਅਮਲਾ ਫੈਲਾ ਜਾਂ ਜਿੰਨਾ ਪੰਜਾਬ ਦਾ ਪੈਸਾ ਉੱਥੇ ਜਾ ਕੇ ਲੱਗਿਆ, ਤੇ ਸ਼ਾਇਦ ਦਿੱਲੀ ਦੇ ਲੋਕ ਇੱਕ ਵਾਰ ਫੇਰ ਫਤਵਾ ਦਿੰਦੇ, ਜਿਹੜਾ ਇਹਨਾਂ ਨੂੰ ਨਹੀਂ ਮਿਲ ਸਕਿਆ। ਕਿਉਂਕਿ ਅੱਜ ਕੱਲ੍ਹ ਅਵੇਅਰਨੈਸ ਦੇ ਲੈਵਲ ਤੇ ਜਦੋਂ ਜਦੋਂ ਵੀ ਕਿਤੇ ਜਿੱਤਣ ਵਾਲੀਆਂ ਜਿਹੜੀਆਂ ਟੀਮਾਂ ਹੁੰਦੀਆਂ, ਲੋਕੀ ਇਹ ਮਹਿਸੂਸ ਕਰਦੇ ਆ ਕਿ ਸਾਨੂੰ ਕਿਸੇ ਹੋਰ ਨੂੰ ਵੋਟ ਨਹੀਂ ਪਾਉਣੀ ਚਾਹੀਦੀ। ਕਾਂਗਰਸ ਕਿਉਂਕਿ ਜਿੱਤਣ ਵਾਲੀ ਓਪੋਜੀਸ਼ਨ 'ਚ ਨਹੀਂ ਸੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਤੇ ਇਸ ਕਰਕੇ ਹੀ ਕਾਂਗਰਸ ਹਾਂ ਡੈਫੀਨੇਟਲੀ ਸਾਡੇ ਲਈ ਕੋਈ ਬਹੁਤਾ ਚੰਗਾ ਸਾਡਾ ਨਹੀਂ, ਸਾਡਾ ਬਹੁਤਾ ਚੰਗਾ ਭਗਵੰਤ ਮਾਨ ਦੀਆਂ ਬਾਕੀ ਚੀਜ਼ਾਂ, ਕਿਉਂਕਿ ਸਾਰੀਆਂ ਹੀ ਮੈਂ ਤਾਂ ਉਲਟੀਆਂ ਗਿਣਦਾ ਹੁੰਦਾ ਜੋ ਉਹ ਕਹਿੰਦਾ ਹੈਗਾ।
ਪਰ ਇੱਕ ਸੀਟ ਵੀ ਨਾ ਆਣਾ ਕਾਂਗਰਸ ਦੀ, ਇਹ ਤਾਂ ਸੀਐਮ ਦੇ ਭਗਵੰਤ ਮਾਨ ਨੇ ਵੀ ਕਿਹਾ ਕਿ ਉਹ ਜ਼ੀਰੋ ਤੇ ਕਾਂਗਰਸ।
ਹਾਂ, ਇੱਥੇ ਇੱਕ ਚੀਜ਼ ਜਿਹੜੀ ਆ ਉਹ ਮੈਂ ਸਮਝਦਾ ਕਿ ਉਹਨੇ ਠੀਕ ਕਹੀ ਹੈਗੀ।
ਪਰ ਪ੍ਰਤਾਪ ਸਿੰਘ ਬਾਜਵਾ ਦਾ ਇਹ ਕਹਿਣਾ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਂਦੀ 92 ਸੀਟਾਂ ਦੀ ਮੈਜੋਰਟੀ ਦੇ ਨਾਲ, ਉਹਨਾਂ ਦਾ ਇਹ ਕਹਿਣਾ ਹੈ ਕਿ 30 ਜਿਹੜੇ ਉਹਨਾਂ ਦੇ ਵਿਧਾਇਕ ਨੇ ਉਹ ਜਿਹੜਾ ਕਾਂਗਰਸ ਦੇ ਸੰਪਰਕ 'ਚ ਨੇ। ਇਹ ਗੱਲ ਸਮਝ ਨਹੀਂ ਆਈ, ਕਿਉਂਕਿ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ, ਇੱਧਰ ਤਾਂ ਹਜੇ ਸਰਕਾਰ ਵੀ ਨਹੀਂ ਹੈ, ਤੇ ਕਿਵੇਂ ਸੰਪਰਕ 'ਚ ਕਿਵੇਂ ਹੋਏ ਵਿਧਾਇਕ?
ਪਤਾ ਨਹੀਂ, ਇਹ ਤਾਂ ਹੁਣ ਪ੍ਰਤਾਪ ਬਾਜਵਾ ਜੀ ਦੱਸ ਸਕਦੇ ਹੈਗੇ ਆ, ਪਰ ਮੈਂ ਇਹਦੇ ਤੇ ਬਹੁਤਾ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਵੈਸੇ ਗੌਰਵ ਜਿਹੜਾ ਸਮਾਂ ਆਉਣ ਵਾਲਾ ਹੈਗਾ, ਇਹਦੇ ਵਿੱਚ ਪੰਜਾਬ ਦੇ ਵਿੱਚ ਪੋਲੀਟੀਕਲ ਲੈਵਲ ਤੇ ਕਾਫੀ ਟਰਮੋਇਲ ਜਿਹੜਾ ਉਹ ਹੈਗਾ ਵੀ, ਔਰ ਆਉਣ ਵਾਲੇ ਸਮੇਂ 'ਚ ਹੋਰ ਦੇਖਣ ਨੂੰ ਮਿਲ ਸਕਦਾ, ਕਿਉਂਕਿ ਬੀਜੇਪੀ ਇਹਨੂੰ ਕਿੰਨਾ ਕੁ ਮਿਸਯੂਜ਼ ਕਰ ਸਕਦੀ ਹੈ ਏਜੰਸੀਜ਼ ਨੂੰ, ਔਰ ਪੰਜਾਬ ਦੇ ਵਿੱਚ ਹੋਰ ਕਿੰਨੀ ਟਰਮੋਇਲ ਜਿਹੜੀ ਉਹ ਪੈਦਾ ਕਰ ਸਕਦੀ ਹੈ।
ਲੇਕਿਨ J&K ਦੇ ਹੀ ਜਿਹੜੇ ਨੇਤਾ ਨੇ, ਜਿਹੜੇ ਭਾਜਪਾ ਦੇ ਜਤਿੰਦਰ ਸਿੰਘ, ਉਹਨਾਂ ਨੇ ਕਿਹਾ ਹੈ ਕਿ ਜਿੱਦਾਂ ਦੇ ਨਤੀਜੇ ਇਸ ਵਾਰ ਦਿੱਲੀ ਦੇ ਵਿੱਚ ਆਏ ਨੇ, ਹੋਰ ਰਾਜਾਂ ਦੇ ਵਿੱਚ ਵੀ ਇਹੀ ਨਤੀਜੇ ਆਉਣਗੇ, ਬੀਜੇਪੀ ਉੱਥੇ ਵੀ ਇੱਦਾਂ ਹੀ ਜਿਹੜਾ ਪ੍ਰੋਗਰੈਸ ਕਰ ਪਾਏ।
ਦੇਖੋ, ਕਈ ਵਾਰੀ ਟਿੱਡੀਆਂ ਨੂੰ ਵੀ ਜ਼ੁਕਾਮ ਹੋ ਜਾਂਦਾ, ਕਈ ਵਾਰੀ ਨਾ ਉਹ ਕਈ ਵਾਰੀ ਪਹਾੜ ਤੇ ਚੜ੍ਹ ਜਾਂਦੀਆਂ। ਸੋ ਮੈਨੂੰ ਇਹਦੇ ਬਾਰੇ ਕੋਈ ਬਹੁਤਾ ਇਹੋ ਜਿਹੇ ਬਿਆਨ ਤੇ ਬਹੁਤੀ ਟਿੱਪਣੀ ਕਰਨ ਦੀ ਮੈਨੂੰ ਲੱਗਦਾ ਜ਼ਰੂਰਤ ਨਹੀਂ ਹੈ।
ਪਰ 27 ਦੇ ਵਿੱਚ ਵੀ ਤਾਂ ਚੋਣਾਂ ਆ ਰਹੀਆਂ ਨੇ, ਤੇ ਕਾਂਗਰਸ ਨੂੰ ਕਿੱਥੇ ਦੇਖ ਰਹੇ ਹੋ? ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਉਂਕਿ 92 ਸੀਟਾਂ ਨਾਲ ਆਈ, ਔਰ ਬਾਈ ਇਲੈਕਸ਼ਨ 'ਚ ਵੀ ਦੋ ਸੀਟਾਂ ਹੋਰ ਜਿੱਤ ਗਈ ਸੀਗੀ, ਮਤਲਬ ਦੋ ਤੋਂ ਤਿੰਨ ਸੀਟਾਂ ਲੈ ਗਈ, ਤਿੰਨ ਸੀਟਾਂ ਲੈ ਗਈ ਤੇ 95 ਉਹਨਾਂ ਦੇ ਹੋ ਗਏ।
ਤਿੰਨ ਸੀਟ।
ਤੇ ਸਰ, ਕਾਂਗਰਸ ਦੇ ਤਾਂ ਜਿਹੜੇ ਵਧੇ ਸੀਗੇ ਉਹ ਵੀ ਘਟ ਗਏ, ਤੇ ਕਿਵੇਂ ਦੇਖਦੇ ਹੋ, ਕਿਵੇਂ ਆਏਗੀ ਕਾਂਗਰਸ?
ਨਹੀਂ, ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈ। ਦੇਖੋ, ਤੁਸੀਂ ਐਸ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਹੀ ਬਹੁਤ ਚੀਜ਼ਾਂ ਜਿਹੜੀਆਂ ਬਦਲਾਅ ਦੇਖੋਗੇ, ਕਿਉਂਕਿ ਹੁੰਦਾ ਕੀ ਆ ਗੌਰਵ, ਜਦੋਂ ਕੋਈ ਵੀ ਸਰਕਾਰ ਬਣਦੀ ਆ ਤੇ ਫਿਰ ਲੋਕੀ ਇਹ ਮਹਿਸੂਸ ਕਰਦੇ ਆ ਵੀ ਚਲੋ ਸਰਕਾਰ ਤਾਂ ਇਸ ਨਹੀਂ ਰਹਿਣਾ ਤੇ ਕਿਉਂ ਨਾ ਅਸੀਂ ਇਸ ਗੱਲ ਦਾ ਫਾਇਦਾ ਅਸੀਂ ਵੀ ਸਮਝ ਸਕਦੇ ਆ ਕਿ ਸਰਕਾਰਾਂ ਨੂੰ ਕੰਮ ਕਰਨੇ ਚਾਹੀਦੇ ਆ। ਸਰਕਾਰ ਬਾਕੀ ਕਿਉਂਕਿ ਪੋਲੀਟੀਕਲ ਪਾਰਟੀਆਂ ਜਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਪਰਫਾਰਮੈਂਸ ਜਿਹੜੀ ਆ ਉਹ ਕਿਉਂਕਿ ਇਹ ਤਾਂ ਪੁਲਿਸ ਰਾਜ, ਇਹ ਸਾਡਾ ਜਿਹੜਾ ਸੂਬਾ ਆ ਇਹਨੂੰ ਪੁਲਿਸ ਰਾਜ ਬਣਾ ਦਿੱਤਾ ਗਿਆ। ਬੇਸਿਕਲੀ ਇਹਦੇ 'ਚ ਡੈਮੋਕ੍ਰੇਸੀ ਨਾਂ ਦੀ ਚੀਜ਼ ਨਹੀਂ ਆ। ਭਗਵੰਤ ਮਾਨ ਨੂੰ ਇਹ ਗਲਤਫਹਿਮੀ ਆ ਵੀ ਇਹਨਾਂ ਏਜੰਸੀਜ਼ ਨੂੰ ਜਾਂ ਮੀਡੀਆ ਨੂੰ ਕੰਟਰੋਲ ਕਰਕੇ ਸ਼ਾਇਦ ਅਸੀਂ ਵੋਟਾਂ ਲੈ ਲਾਂਗੇ। ਇੱਦਾਂ ਵੋਟਾਂ ਲੋਕੀ ਦਿੰਦੇ ਨਹੀਂ ਆ, ਕਿਉਂਕਿ ਜੇ ਇੱਦਾਂ ਦਿੰਦੇ ਹੁੰਦੇ ਤਾਂ ਦਿੱਲੀ ਦੇ ਵਿੱਚ ਇਹਨਾਂ ਦਾ ਇਹ ਜਿਹੜਾ ਮਾਡਲ ਆ ਉਹ ਐਡਾ ਫਲਾਪ ਮਾਡਲ, ਵੈਸੇ ਤਾਂ ਫਲਾਪ ਮਾਡਲ ਹੀ ਸੀਗਾ, ਲੇਕਿਨ ਇਹੋ ਜਿਹਾ ਫਲਾਪ ਮਾਡਲ ਹੋਰ ਫਲਾਪ ਨਾ ਹੋਵੇ।
ਆਮ ਆਦਮੀ ਪਾਰਟੀ ਬੇਸ਼ੱਕ ਹਾਰੀ ਹੈ, ਮੰਥਨ ਵੀ ਕੀਤਾ ਜਾਵੇਗਾ, ਪੰਜਾਬ 'ਚ ਹਜੇ ਬਿਲਕੁਲ ਉਹਨਾਂ ਦੀ ਸਰਕਾਰ ਹੈ, ਤੇ ਕਿਤੇ ਨਾ ਕਿਤੇ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਉਹ ਆਮ ਆਦਮੀ ਪਾਰਟੀ ਕਿੱਥੇ ਸਟੈਂਡ ਕਰੇਗੀ 27 ਦੀ ਚੋਣਾਂ 'ਚ?
ਆਮ ਆਦਮੀ ਪਾਰਟੀ ਕਿਤੇ ਨਹੀਂ ਸਟੈਂਡ ਕਰੂਗੀ, ਇੰਨਾ ਤਾਂ ਬੜਾ ਕਲੀਅਰ ਹੈ। ਤੇ ਮੈਨੂੰ ਲੱਗਦਾ ਹੈ ਕਿ 2 ਸਾਲ ਸ਼ਾਇਦ ਸਸਟੇਨ ਵੀ ਨਾ ਕਰ ਪਾਵੇ, ਕਿਉਂਕਿ ਇਹਨਾਂ ਦੇ ਐਮਐਲਏਜ਼ ਦੇ ਵਿੱਚ ਔਰ ਮਿਨਿਸਟਰਸ ਦੇ ਵਿੱਚ ਇੰਨੀ ਰਿਜ਼ੈਂਟਮੈਂਟ ਹੈਗੀ, ਕਿਉਂਕਿ ਅਸਲੀ ਗੱਲ ਹੈ to run this state leaders ਦੀ ਜ਼ਰੂਰਤ ਹੈ। ਇਹ ਲੀਡਰਸ ਨਹੀਂ ਹੈ। ਇਹ ਬੇਸਿਕਲੀ ਤਾਂ ਇਹ ਠੀਕ ਹੈ ਬਾਈ ਡਿਫਾਲਟ ਲੀਡਰ ਬਹੁਤੇ ਇਹਨਾਂ ਚੋਂ ਹੈਗੇ ਆ, ਲੇਕਿਨ ਇਹਨਾਂ 'ਚ ਕੋਈ ਇਹੋ ਜਿਹਾ ਲੀਡਰ ਨਹੀਂ ਹੈਗਾ, ਕਿਉਂਕਿ ਜਿਹੜਾ ਸਟੇਟ ਹੈ ਉਹ ਬੇਸਿਕਲੀ ਜਿਹੜਾ ਪੰਜਾਬ ਸਟੇਟ ਆ, ਇਹ ਬੇਸਿਕਲੀ ਤਾਂ ਇੱਕ ਇਹੋ ਜਿਹੀ ਘੋੜਸਵਾਰੀ ਹੈਗੀ ਆ ਜਿਹਨੂੰ ਕਾਬੂ ਕਰਨਾ, ਜਿਹਨੂੰ ਚਲਾਉਣਾ ਕਿਸੇ ਆਮ ਆਦਮੀ ਦੇ ਵੱਸ ਦਾ ਰੋਗ ਨਹੀਂ ਹੈ।
ਆਖਰੀ ਸਵਾਲ ਮੇਰਾ ਕਿ ਇੰਡੀਆ ਗਠਬੰਧਨ ਬਣਦਾ ਹੈ, ਕਿਉਂਕਿ ਜਦੋਂ ਐਮਪੀ ਦੀ ਚੋਣਾਂ ਸੀਗੀਆਂ ਤੇ ਜਦੋਂ ਸਟੇਟ ਦੀ ਚੋਣਾਂ ਆਉਂਦੀਆਂ ਨੇ, ਤੇ ਇਸ ਵਾਰ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਹੀ ਜਿਹੜਾ ਰਾਹੁਲ ਗਾਂਧੀ ਦਾ ਪੋਸਟਰ ਜਾਰੀ ਕਰਕੇ ਦਿਖਾਇਆ ਗਿਆ ਕਿ ਭ੍ਰਸ਼ਟ ਨੇਤਾ ਨੇ, ਜਿਹਦੇ ਕਰਕੇ ਆਪਸੀ ਉੱਥੇ ਜਿਹੜੀ ਫੁੱਟ ਸ਼ੁਰੂ ਹੋ ਗਈ ਕਾਂਗਰਸ ਤੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਇਹ ਸੀ ਕਿ ਇਸ ਵਾਰ ਵੀ ਉਹ ਸਰਕਾਰ ਬਣਾ ਲੇਗੀ। ਹੁਣ ਤੁਹਾਨੂੰ ਲੱਗ ਰਿਹਾ ਕਿ ਇੰਡੀਆ ਗਠਬੰਧਨ 'ਚ ਕਾਂਗਰਸ ਦਾ ਜਾਂ ਆਮ ਆਦਮੀ ਪਾਰਟੀ ਦਾ ਰਹਿਣਾ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਹੋ ਸਕਦਾ ਜਾਂ ਨੁਕਸਾਨ ਹੋਵੇਗਾ?
ਵੈਸੇ ਤਾਂ ਇਹ ਨੁਕਸਾਨ ਹੀ ਹੈ, ਸ਼ੁਰੂ ਤੋਂ ਹੀ ਨੁਕਸਾਨ ਹੈ, ਕਿਉਂਕਿ ਇਹੋ ਜਿਹਾ ਫਲਾਪ ਮਾਡਲ, ਦੇਖੋ ਰਾਹੁਲ ਗਾਂਧੀ ਆਮ ਮੈਂ ਨਹੀਂ ਕਹਿੰਦੇ ਸਾਡੇ ਨੇਤਾ ਹੈਗੇ ਆ, but at the same time ਉਹ ਇੱਕ ਚੰਗੀ ਰਾਜਨੀਤੀ ਦੀ ਸੋਚ ਰੱਖਦੇ ਆ ਔਰ ਖਾਸ ਕਰਕੇ ਜਦੋਂ ਇਹੋ ਜਿਹੀ ਸਿਚੁਏਸ਼ਨ ਹੈ ਜਿਹਦੇ ਵਿੱਚ ਇੱਕ ਫਲਾਪ ਮਾਡਲ ਜਿਹੜਾ ਹੈ ਦੇਸ਼ ਨੂੰ ਇੱਕ ਹੋਰ ਪਲੋਸਿਆ ਜਾ ਰਿਹਾ ਅਦਰ ਦੈਨ ਦਾ ਬੀਜੇਪੀ। ਸੋ ਮੇਰਾ ਖਿਆਲ ਹੈ ਕਿ ਉਸ ਚਾਹੇ ਜਿੰਨਾ ਮਰਜ਼ੀ ਨੁਕਸਾਨ ਹੋ ਜਾਵੇ, ਕਿਉਂਕਿ ਮੈਂ ਉਸ ਇਨਸਾਨ ਨੂੰ ਜਾਣਦਾ, ਜਿੱਡਾ ਮਰਜ਼ੀ ਵੱਡਾ ਨੁਕਸਾਨ ਹੋ ਜਾਵੇ, ਪਰ ਇਹੋ ਜਿਹਾ ਹੋਰ ਫਲਾਪ ਜਿਹੜਾ ਮਾਡਲ ਆ ਉਹ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਉਹਨੂੰ ਸਪੋਰਟ ਨਹੀਂ ਕਰਨਗੇ।
ਬਿਲਕੁਲ, ਸੋ ਇਹ ਸਨ ਸਾਡੇ ਨਾਲ ਕਾਂਗਰਸ ਵਿਧਾਇਕ Pargat Singh, ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਬੇਸ਼ੱਕ ਉੱਥੇ ਹਾਰੀ ਹੈ ਤੇ 27 ਦੀ ਚੋਣਾਂ ਦੇ ਵਿੱਚ ਜਿਹੜਾ ਕਾਂਗਰਸ ਕਿਤੇ ਨਾ ਕਿਤੇ ਸਟੈਂਡ ਕਰ ਪਾਵੇਗੀ ਔਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਕਿਹਾ ਕਿ ਇਸ ਦਾ ਜਵਾਬ ਵੀ ਪ੍ਰਤਾਪ ਸਿੰਘ ਬਾਜਵਾ ਹੋਣੀ ਹੀ ਦੇਣਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।